ਗੁਰੂ ਸਾਹਿਬ ਕਿਰਪਾ ਕਰਨਗੇ, ਇਸ ਫੈਸਲੇ ਤੋਂ ਵੀ ਵੱਡਾ ਫੈਸਲਾ ਉਹ ਹੋਊਗਾ, ਉਹ Arvind Kejriwal ਦੇ ਹੱਕ 'ਚ ਹੋਊਗਾ ਤੇ ਉਸ ਦਿਨ BJP ਪਛਤਾਊਗੀ, ਮੱਥੇ ਤੇ ਹੱਥ ਮਾਰਨਗੇ ਕਿ ਉਹ ਕਿਹੜੀ ਘੜੀ ਸੀ ਜਦੋਂ Arvind Kejriwal ਨੂੰ ਅਸੀਂ ਫਰਜ਼ੀ ਕੇਸ ਦੇ ਵਿੱਚ। ਦੇਖੋ, ਐਦਾਂ ਦਾ ਕਿਹੜਾ ਕੇਸ ਹੈ ਜਿਹਨੂੰ 2.5 ਸਾਲ ਹੋ ਜਾਣ ਇਨਵੈਸਟੀਗੇਸ਼ਨ ਚੱਲਦੇ ਨੂੰ, ਦੇਸ਼ ਦੀ ਬੈਸਟ ਏਜੰਸੀ ਇਨਵੈਸਟੀਗੇਟ ਕਰ ਰਹੀ ਹੈ, 300 ਤੋਂ ਵੱਧ ਨਹੀਂ ਰੇਡਾਂ ਮਾਰੀਆਂ, ਕਿੰਨੇ ਬੰਦੇ ਅਰੈਸਟ ਕਰ ਲਏ, 1 ਰੁਪਏ ਦੀ ਰਿਕਵਰੀ, ਸਬੂਤ। ਬਾਰ-ਬਾਰ ਕੋਰਟ ਵੀ ਇਹ ਕਹਿੰਦੀ ਹੈ ਕਿ ਸਬੂਤ ਦਿਖਾਓ ਤੇ ਸਬੂਤ ਉਹ ਕੁਝ ਲੱਭਿਆ ਨਹੀਂ।
Harjot Bains ਸਾਡੇ ਨਾਲ ਨਾਲ ਗੱਲਬਾਤ ਕਰਦੇ ਉਹਨਾਂ ਨਾਲ। ਸਰ, ਅੱਜ ਬੜੀ ਵੱਡੀ ਖੁਸ਼ੀ ਮਿਲੀ ਹੈ ਜੀ ਤੁਹਾਨੂੰ।
ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ ਜੀ ਤੇ ਸਾਰਿਆਂ ਦੀ ਅਰਦਾਸਾਂ ਸੁਣੀਆਂ ਗਈਆਂ ਨੇ ਤੇ ਇਹ ਲੋਕਤੰਤਰ ਲਈ ਬਹੁਤ ਜ਼ਰੂਰੀ ਸੀਗਾ। ਇੱਕ ਮੁੱਖ ਮੰਤਰੀ, ਇੱਕ ਕੌਮੀ ਪਾਰਟੀ ਜਿਹੜੀ ਰਾਸ਼ਟਰੀ ਪਾਰਟੀ ਉਹਨਾਂ ਦੇ ਪ੍ਰਧਾਨ ਤੇ ਇੰਡੀਆ ਅਲਾਇੰਸ ਦਾ ਇੱਕ ਬਹੁਤ ਵੱਡਾ ਚਿਹਰਾ ਤੇ ਬੜੀ ਵੱਡੀ ਪਰਮਾਤਮਾ ਦੀ ਕਿਰਪਾ ਹੋਈ ਹੈ।
ਸਰ, ਪਰ ਜਿਸ ਤਰੀਕੇ ਨਾਲ ਬਾਰ-ਬਾਰ ਜਿਹੜੀ ਹੈ BJP ਉਹ ਤੁਹਾਨੂੰ ਘੇਰਨ ਦਾ ਕੋਸ਼ਿਸ਼ ਕਰਦੀ ਹੈ, ਮਤਲਬ ਕਿ ਆਮ ਆਦਮੀ ਪਾਰਟੀ ਨੂੰ, ਔਰ ਜਿਸ ਤਰੀਕੇ ਦਾ ਵਤੀਰਾ ਸੀ ਬਾਰ ਪਹਿਲੇ ਬੇਲ ਜਿਸ ਤਰੀਕੇ ਦੇ ਨਾਲ ਲਾਈ ਗਈ ਸੀ, ਰਿਜੈਕਟ ਹੋ ਗਈ। ਤੁਸੀਂ ਤਾਂ ਜਾਣਦੇ ਹੋ ਕਿਉਂਕਿ ਮਤਲਬ ਕਿ ਵਕਾਲਤ ਕਿਵੇਂ ਕੰਮ ਕਰਦੀ ਹੈ, ਕਿਸ ਤਰੀਕੇ ਦੇ ਨਾਲ ਵਕੀਲ ਕੰਮ ਕਰਦੇ ਨੇ, ਅਦਾਲਤਾਂ, ਬਾਵਜੂਦ ਉਸ ਦੇ ਦੁਬਾਰਾ ਤੋਂ ਬੇਲ ਲਾਈ ਗਈ ਤੇ ਹੁਣ ਹੋ ਗਈ। ਤੁਹਾਨੂੰ ਸੀਗਾ ਸੰਭਾਵਨਾ ਕੋਈ ਹੋ ਸਕੇਗਾ?
ਨਹੀਂ, ਦੇਖੋ, ਪੂਰਨ ਸੰਭਾਵਨਾ ਸੀ ਜੀ, ਪੂਰੀ ਸੰਭਾਵਨਾ ਸੀ। ਵੇਖੋ ਜੀ, ਰਾਜਨੀਤੀ ਦੇ ਵਿੱਚ ਸਭ ਤੋਂ ਵੱਡੀ ਇਸ ਦੇਸ਼ ਦੇ ਲੋਕਤੰਤਰ ਜਿਹੜੀ ਸਭ ਤੋਂ ਵੱਡੀ ਕਚਹਿਰੀ ਹੈ, ਲੋਕਾਂ ਦੀ ਕਚਹਿਰੀ ਹੈ। ਭਾਵੇਂ ਕਿ ਅੱਜ Supreme Court ਤੋਂ ਬਹੁਤ ਵੱਡੀ ਰਾਹਤ ਮਿਲੀ ਹੈ ਸਾਨੂੰ, ਬਹੁਤ ਵੱਡੀ ਰਾਹਤ ਹੈ, ਪਰ ਜਿਹੜੀ ਅਸਲੀ ਜਨਤਾ ਦੀ ਕਚਹਿਰੀ ਹੈ ਉਹਦਾ ਫੈਸਲਾ 4 ਤਰੀਕ ਨੂੰ ਆਉਣਾ ਤੇ ਤੁਹਾਨੂੰ ਮੈਂ ਯਕੀਨ ਨਾਲ ਕਹਿ ਸਕਦਾ ਗੁਰੂ ਸਾਹਿਬ ਕਿਰਪਾ ਕਰਨਗੇ, ਇਸ ਫੈਸਲੇ ਤੋਂ ਵੀ ਵੱਡਾ ਫੈਸਲਾ ਉਹ ਹੋਊਗਾ, ਉਹ Arvind Kejriwal ਦੇ ਹੱਕ 'ਚ ਹੋਊਗਾ ਤੇ ਉਸ ਦਿਨ BJP ਪਛਤਾਊਗੀ, ਮੱਥੇ ਤੇ ਹੱਥ ਮਾਰਨਗੇ ਕਿ ਉਹ ਕਿਹੜੀ ਘੜੀ ਸੀ ਜਦੋਂ Arvind Kejriwal ਨੂੰ ਅਸੀਂ ਫਰਜ਼ੀ ਕੇਸ ਦੇ ਵਿੱਚ। ਦੇਖੋ, ਐਦਾਂ ਦਾ ਕਿਹੜਾ ਕੇਸ ਹੈ ਜਿਹਨੂੰ 2.5 ਸਾਲ ਹੋ ਜਾਣ ਇਨਵੈਸਟੀਗੇਸ਼ਨ ਚੱਲਦੇ ਨੂੰ, ਦੇਸ਼ ਦੀ ਬੈਸਟ ਏਜੰਸੀ ਇਨਵੈਸਟੀਗੇਟ ਕਰ ਰਹੀ ਹੈ, 300 ਤੋਂ ਵੱਧ ਨਹੀਂ ਰੇਡਾਂ ਮਾਰੀਆਂ ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਹਜ਼ਾਰਾਂ ਗਵਾਹ, ਕਿੰਨੇ ਬੰਦੇ ਅਰੈਸਟ ਕਰ ਲਏ, 1 ਰੁਪਏ ਦੀ ਰਿਕਵਰੀ, ਸਬੂਤ। ਬਾਰ-ਬਾਰ ਕੋਰਟ ਵੀ ਇਹ ਕਹਿੰਦੀ ਹੈ ਕਿ ਸਬੂਤ ਦਿਖਾਓ ਤੇ ਸਬੂਤ ਉਹ ਕੁਝ ਲੱਭਿਆ ਨਹੀਂ।
ਤੁਸੀਂ ਜਿਸ ਤਰੀਕੇ ਦਾ ਪ੍ਰੋਟੈਸਟ ਕੀਤਾ, ਕਿਸ ਤਰੀਕੇ ਦੇ ਨਾਲ ਉੱਥੇ ਤੁਹਾਨੂੰ ਚੁੱਕ ਕੇ ਵੀ ਲੈ ਗਏ, ਧਰੂਕੜੀਸ ਵੀ ਹੋਈ ਤੁਹਾਡੀ, ਖਾਸ ਕਰਕੇ ਅਸੀਂ ਸਾਰੇ ਦੇਸ਼ ਭਰ ਨੇ ਦੇਖਿਆ, ਤੁਹਾਨੂੰ ਲੱਗਦਾ ਉਹ ਵੀ ਕਿਤੇ ਨਾ ਕਿਤੇ ਫੁੱਲ ਜਿਹੜੇ ਚੜ੍ਹ ਗਏ ਨੇ ਉਸ ਤੇ ਫਲਿਆ ਕੋਈ?
ਦੇਖੋ, ਮੇਰੀ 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 ਦੇਖੋ, ਮੇਰੀ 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 ਦੇਖੋ ਜੀ, ਉਹ ਕਹਿੰਦੇ ਆ ਕਿ ਜਿਹਦੇ ਨਾਲ ਤੁਹਾਡੀ ਯਾਰੀ ਹੋਵੇ, ਜਿਹਨੂੰ ਤੁਸੀਂ ਦੇਖੋ, Arvind Kejriwal ਜੀ ਨਾਲ ਮੈਂ ਇਸ ਪਾਰਟੀ ਬਣਨ ਤੋਂ ਵੀ 1.5 ਸਾਲ ਪਹਿਲਾਂ ਦਾ 2011 ਤੋਂ ਨਾਲ ਜੁੜਿਆ ਹੋਇਆ, ਠੀਕ ਹੈ ਨਾ। ਇਹ ਦੁਨੀਆ ਉਦੋਂ ਵੀ ਹੱਸਦੀ ਹੁੰਦੀ ਸੀ, ਠੀਕ ਹੈ ਨਾ। ਲੋਕਾਂ ਦਾ ਕੰਮ ਹੈ, ਬੜੀਆਂ ਸੌਖੀਆਂ ਨੇ ਬੈਠ ਕੇ ਗੱਲਾਂ ਮਾਰਨੀਆਂ, ਕਿ ਅਸੀਂ ਆਪਣੀ ਜਿਹਦੀ ਸੋਚ ਤੇ ਖੜੇ ਹਾਂ ਉਹਦੇ ਲਈ ਅੜੇ ਹਾਂ।
ਨਹੀਂ, ਮੈਂ ਤਾਂ ਚੰਗੀ ਗੱਲ ਕਹਿ ਰਹੀ ਹਾਂ ਕਿ ਤੁਹਾਡਾ, ਮੈਂ ਕਿਹਾ ਫਲਿਆ ਤੁਹਾਡੀ ਉਹ ਪ੍ਰੋਟੈਸਟ ਫਲ ਗਿਆ।
ਮੈਂ ਮੈਂ ਨਹੀਂ ਮੈਂ ਨਹੀਂ ਮੈਂ ਤੁਹਾਨੂੰ ਦੱਸ ਰਿਹਾ, ਅਸੀਂ ਉਹਦੇ ਲਈ ਲੜੇ ਹਾਂ, ਅੜੇ ਹਾਂ ਤੇ ਅਸੀਂ ਚਾਹੇ ਇਕੱਲੇ ਹੋਈਏ, ਗੁਰੂ ਸਾਹਿਬ ਨੇ ਤਾਂ ਆਪ ਹੀ ਕਿਹਾ ਕਿ ਇਕੱਲਾ ਹੀ 1.25 ਲੱਖ ਹੈ, ਖਾਲਸਾ ਤਾਂ 1.25 ਲੱਖ ਹੈ। ਤੇ ਤੁਸੀਂ ਉਸ ਚੀਜ਼ ਨੂੰ ਦੇਖੋ ਕਿ ਦਿੱਲੀ ਦੇ ਮੀਡੀਆ ਅੱਜ ਵੀ ਉਹ ਜਦੋਂ ਵੀ ਮੈਂ ਕਦੀ ਜਾਂਦਾ, ਕਿੰਨੇ ਮੰਤਰੀ ਹੋਣਗੇ ਹੋਰ ਸਟੇਟਾਂ ਦੇ ਆਉਂਦੇ ਨੇ, ਪਰ ਜੋ ਪਹਿਚਾਣ ਬਣੀ ਨੇ ਉਹ ਇਸ ਕਰਕੇ ਪੱਗ ਕਰਕੇ ਹੈ ਤੇ ਗੁਰੂ ਦਾ ਜਿਹੜਾ ਸਿੰਘ ਹੈ, ਸਿੱਖ ਹੈ, ਉਹ ਇਕੱਲਾ ਹੀ 1.25 ਲੱਖ ਹੈ। ਤੇ ਜਿੱਥੇ ਜਿੱਥੇ ਗਲਤ ਕਰਨਗੇ ਜਿੱਥੇ ਜਿੱਥੇ ਗਲਤ ਕਰਨਗੇ, ਜਿੱਥੇ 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 ਸਾਡੀ ਸੋਚ ਖੜੀ ਹੈ, ਅਸੀਂ ਜਾ ਕੇ ਕਰਾਂਗੇ। ਜਿਨ੍ਹਾਂ ਦੀ ਗੱਲ ਗੱਲਾਂ ਕਰਨ, ਜੇ ਅਗਰ ਉਹਨਾਂ ਦੇ ਜਿਨ੍ਹਾਂ ਦੇ ਲਈ ਉਹ ਕਹਿੰਦੇ ਉਹ ਜਾ ਕੇ ਖੜਨ ਅੜਨ, ਅਸੀਂ ਆਪਣੇ ਲੀਡਰ ਲਈ ਖੜੇ ਹਾਂ, ਅੜਾਂਗੇ, ਖੜਾਂਗੇ, ਲੋੜ ਪਈ ਦੁਬਾਰਾ।
ਨਹੀਂ, ਤੁਹਾਡੇ ਅਦਬ ਨੂੰ, ਤੁਹਾਡਾ ਅਦਬ ਜਿਹੜਾ ਹੈਗਾ ਜਾਂ ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕਰਦੇ ਹੋ ਬਾਰ-ਬਾਰ, ਵਾਕਈ ਗੱਲ ਕਰਨ ਨੂੰ ਜੀ ਵੀ ਕਰਦਾ। ਜਿਹੜਾ ਖਾਸ ਤੌਰ ਤੇ ਜੇ ਗੱਲ ਕਰੀਏ, ਜਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਕੰਮ ਵੀ ਕੀਤਾ, ਹੁਣ ਅਨੰਦਪੁਰ ਸਾਹਿਬ ਦੇ ਵਿੱਚ ਕਨਸਟੀਚੁਐਂਸੀ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਤੁਸੀਂ ਪੂਰੇ ਅੱਗੇ ਹੋ ਕੇ ਚੱਲ ਰਹੇ ਹੋ ਔਰ ਕੈਂਡੀਡੇਟ ਨੂੰ
ਨਹੀਂ ਜੀ, ਅਸੀਂ ਦੇਖੋ ਜੀ, ਦੇਖੋ ਲੋਕ ਵੱਡੇ ਹੁੰਦੇ ਨੇ। ਅਨੰਦਪੁਰ ਸਾਹਿਬ ਮੇਰਾ ਪਰਿਵਾਰ ਹੈ, ਸਾਡਾ ਪਰਿਵਾਰ ਹੈ, ਹੈ ਨਾ। ਹਰ ਪਿੰਡ ਦੇ ਵਿੱਚ ਰਿਸ਼ਤੇਦਾਰੀਆਂ ਨੇ, ਹਰ ਕੋਈ ਜਿਹੜਾ ਹੈ, ਮੈਂ ਤਾਂ ਅਕਸਰ ਕਹਿੰਦਾ ਕਿ ਕੋਈ ਚਾਚਾ ਹੈ, ਕੋਈ ਤਾਇਆ ਹੈ, ਕੋਈ ਮਾਮਾ ਹੈ, ਕੋਈ ਮਾਸੀ ਹੈ, ਕੋਈ ਭੂਆ ਹੈ, ਕੋਈ ਮਾਮੀ ਹੈ। ਜਦੋਂ ਪਰਿਵਾਰ ਬਣ ਕੇ ਕੰਮ ਕਰਾਂਗੇ ਨਾ, ਲੋਕਾਂ ਨੇ ਬਹੁਤ ਧੱਕੇਸ਼ਾਹੀ ਦੇਖੀ ਹੈ, ਬਹੁਤ ਗੁੰਡਾ ਰਾਜ ਦੇਖਿਆ। ਅਸੀਂ ਬਸ ਇਹ ਹੈ ਕਿ ਪਿਆਰ ਨਾਲ ਮਿਲੀਦਾ, ਬਜ਼ੁਰਗਾਂ ਦੇ ਪੈਰੀ ਹੱਥ ਲਾਈਦੇ, ਨੌਜਵਾਨਾਂ ਨੂੰ ਜੱਫੀ ਪਾਈ, ਉਹਨਾਂ ਨੂੰ ਲੱਗਦਾ ਸਾਡਾ ਹਰਜੋਤ ਹੈ, ਸਾਡੀ ਸਰਕਾਰ ਹੈ। ਇਹੀ ਬਦਲਾਅ ਹੈ। ਕੰਮ ਬਹੁਤ ਸਾਰੇ ਕੀਤੇ, ਹੋਰ ਬਹੁਤ ਸਾਰੇ ਕਰਾਂਗੇ, ਠੀਕ ਹੈ ਨਾ, ਵਕਤ ਲੱਗਦਾ, ਕਰਾਂਗੇ ਅਸੀਂ ਹੈ ਨਿਮਰਤਾ ਦੇ ਨਾਲ, ਠੀਕ ਹੈ ਨਾ, ਸੀਸ ਝੁਕਾ ਕੇ। ਬਾਕੀ ਜੋ ਲੋਕ ਜੋ ਮਰਜ਼ੀ ਕਹੀ ਜਾਣ, ਆਪਣਾ ਸਾਨੂੰ ਜੋ ਸਿਖਾਇਆ ਕਿ ਆਪਣਾ ਕਰਮ ਕਰੀ ਚੱਲੋ, ਗੁਰੂ ਸਾਹਿਬ ਤੇ ਇਤਿਹਾਸ ਤੁਹਾਡਾ ਫੈਸਲਾ ਕਰੋ।
ਬਹੁਤ ਖੁਸ਼ ਹੋ, ਅੱਜ ਲੈਣ ਜਾ ਰਹੇ ਹੋ ਤੁਸੀਂ ਹੁਣ ਤੇ ਨਾਲ ਪੰਜਾਬ ਵੀ ਆਣਗੇ ਵਾਪਸ, ਕਿਉਂਕਿ ਹੁਣ ਆਣਗੇ ਤਾਂ ਇੱਥੇ ਕਨਵੈਸਿੰਗ ਲਈ, ਕੈਂਪੇਨਿੰਗ ਲਈ।
ਜੀ, ਮੈਂ ਦਿੱਲੀ ਨਿਕਲ ਰਿਹਾ ਜੀ। ਆਣਗੇ, ਆਣਗੇ, ਬਿਲਕੁਲ। ਦੇਖੋ ਜੀ, Arvind Kejriwal ਜੀ ਤਾਂ ਇਸ ਵਕਤ ਸਭ ਤੋਂ ਹਾਈਐਸਟ ਡਿਮਾਂਡ ਦੇ ਵਿੱਚ ਨੇਤਾ ਹੋਣਗੇ, ਉਹਨਾਂ ਨੂੰ ਯੂਪੀ ਵੀ ਬੁਲਾਉਣਗੇ, ਸਭ ਜਗ੍ਹਾ ਬੁਲਾਉਣਗੇ। ਹੁਣ ਇਹ ਪਾਰਟੀ ਡਿਸਾਈਡ ਕਰਦੀ ਹੈ ਕਿੱਥੇ ਕਿੱਥੇ ਜਾਣਗੇ।
Thank you so much.
ਧੰਨਵਾਦ ਜੀ।
ਇਹ ਸਾਡੇ ਨਾਲ ਸੀਗੇ Harjot Bains ਸੀਗੇ ਸਾਡੇ ਨਾਲ ਇੱਥੇ ਔਰ ਉਹਨਾਂ ਨੇ ਗੱਲਬਾਤ ਕੀਤੀ Cabinet Minister ਨੇ ਔਰ ਬਹੁਤ ਖੁਸ਼ ਨੇ, ਨੱਚ ਰਹੇ ਸੀ ਥੋੜੀ ਦੇਰ ਪਹਿਲੇ ਔਰ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਔਰ ਖਾਸ ਕਰਕੇ ਉਹਨਾਂ ਨੇ ਕਿਹਾ ਕਿ BJP ਨੇ ਆਪਣਾ ਧੱਕਾ ਪੂਰਾ ਕੀਤਾ, ਪਰ ਕਿਤੇ ਨਾ ਕਿਤੇ ਜਿਹੜਾ ਨਿਆਂ ਹੈਗਾ ਜਾਂ ਜਿਹਨੂੰ ਕਹਿੰਦੇ ਨੇ ਨਿਆਂ, ਉਹ ਤਾਂ ਮਿਲਣਾ ਹੀ ਸੀਗਾ। ਇਸ ਕਰਕੇ ਅੱਜ ਇੰਟਰਿਮ ਬੇਲ ਮਿਲੀ ਹੈਗੀ ਹੈ Arvind Kejriwal ਜੀ ਨੂੰ। ਕਹਿੰਦੇ ਮੈਂ ਹੁਣੀ ਦਿੱਲੀ ਨਿਕਲਣਾ ਹੈ ਔਰ Arvind Kejriwal ਜੀ ਨੂੰ ਲੈ ਕੇ ਆਉਣਾ। ਉਹਨਾਂ ਨੇ ਕਿਹਾ ਕਿ ਮੈਂ ਜਦੋਂ ਪਾਰਟੀ ਹਜੇ ਹੋਂਦ ਵਿੱਚ ਵੀ ਨਹੀਂ ਆਈ ਸੀ, ਉਹਦੇ ਤੋਂ ਪਹਿਲੇ ਹੀ ਮੈਂ 1.5-2 ਸਾਲ ਤੋਂ ਪਹਿਲੇ ਤੋਂ ਉਹਨਾਂ ਨੂੰ ਜਾਣਦਾ, ਬਹੁਤ ਨੇੜਤਾ ਰਹੀ ਹੈ। ਅਸੀਂ ਦੇਖਿਆ ਕਿ ਪ੍ਰੋਟੈਸਟ ਵੀ ਜਦੋਂ ਹੋਇਆ ਸੀ, ਜਦੋਂ ਖਾਸ ਕਰਕੇ ਗ੍ਰਿਫਤਾਰੀ ਕੀਤੀ ਗਈ ਸੀਗੀ Arvind Kejriwal ਦੀ, ਉਸ ਟਾਈਮ ਤੇ ਤੁਸੀਂ ਸਾਰੇ ਟੀਵੀ ਸਕਰੀਨਾਂ ਤੇ ਦੇਖਿਆ ਔਰ ਪ੍ਰੋਟੈਸਟ ਕਰੋ ਜਦੋਂ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਪਹੁੰਚੇ ਸੀ ਤੇ Harjot Bains ਸਭ ਤੋਂ ਪਹਿਲੇ ਪਹੁੰਚੇ ਸੀ ਔਰ ਉਹਨਾਂ ਦੀ ਉੱਥੇ ਪੁਲਿਸ ਵੱਲੋਂ ਤਰੁਕੜੀਸ ਵੀ ਹੁੰਦੇ ਦੇਖੀ, ਪਰ ਬਾਵਜੂਦ ਉਸ ਦੇ ਕਾਫੀ ਜ਼ਿਆਦਾ ਉਹ ਵੀ ਇੱਕ ਸੀਨ ਐਂਡ ਸਾਈਟਸ ਦੇਖਣ ਨੂੰ ਮਿਲੇ ਸੀ। ਪਰ ਅੱਜ ਉਹ ਕਹਿੰਦੇ ਕਿ ਬਹੁਤ ਖੁਸ਼ ਹਾਂ ਔਰ ਇੱਥੇ ਪਾਰਟੀ ਆਫਿਸ ਤੇ ਉਹਨਾਂ ਨੇ ਗੱਲਬਾਤ ਕੀਤੀ ਹੈ, ਰੂਬਰੂ ਹੋਏ ਨੇ ਔਰ ਕਹਿੰਦੇ ਕਿ ਲੋਕਤੰਤਰ ਦੀ ਜਿੱਤ ਆਖਿਰਕਾਰ ਹੋਣੀ ਹੋਣੀ ਹੈ, ਇਸ ਕਰਕੇ ਖੁਸ਼ ਹੈਗੇ ਹਾਂ ਅਸੀਂ ਕਿ ਅੱਜ ਸੁਣੀ ਗਈ ਸਾਡੀ ਔਰ ਆਮ ਆਦਮੀ ਪਾਰਟੀ ਆਮ ਲੋਕਾਂ ਲਈ ਕੰਮ ਕਰ ਰਹੀ ਹੈ। ਔਰ ਕਹਿੰਦੇ ਮੈਂ ਹੁਣ ਜਾ ਰਿਹਾ ਔਰ ਜਾ ਕੇ ਆਪਣੇ ਕਨਵੀਨਰ ਨੂੰ ਮਿਲਾਂਗਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।